ਕ੍ਰਿਕਟ ਪਿੱਚ ਤੇ ਕਈ ਰਿਕਾਰਡ ਬਣੇ ਤੇ ਟੁੱਟੇ ਨੇ, ਪਰ ਕੁਝ ਪਲ ਅਜਿਹੇ ਹੁੰਦੇ ਨੇ ਜੋ ਸਦਾ ਲਈ ਅਮਰ ਹੋ ਜਾਂਦੇ ਨੇ। ਵਨਡੇ ਕ੍ਰਿਕਟ ਦੇ ਵਿੱਚ ਜਦੋਂ ਵੀ ਦੋਹਰੇ ਸੈਂਕੜੇ ਦੀ ਗੱਲ ਹੁੰਦੀ ਹੈ ਤਾਂ ਇੱਕ ਨਾਂ ਹਮੇਸ਼ਾ ਸਿਖਰ ਤੇ ਚਮਕਦਾ ਹੈ, ਸਚਿਨ ਤੇਂਦੁਲਕਰ ਦਾ। ਅਸੀਂ ਉਸ ਪਲ ਦੀ ਗੱਲ ਕਰ ਰਹੇ ਹਾਂ ਜਿਸ ਨੇ ਵਨਡੇ ਕ੍ਰਿਕਟ ਦਾ ਇਤਿਹਾਸ ਬਦਲ ਦਿੱਤਾ, ਜਦੋਂ 24 ਫਰਵਰੀ 2010 ਨੂੰ ਸਚਿਨ ਤੇਂਦੁਲਕਰ ਨੇ ਗਵਾਲੀਅਰ ਦੀ ਧਰਤੀ ਤੇ ਦੋਹਰਾ ਸੈਂਕੜਾ ਲਗਾ ਕੇ ਇਤਿਹਾਸ ਰਚਿਆ ਸੀ। ਵਨਡੇ ਕ੍ਰਿਕਟ ਦੇ ਵਿੱਚ ਦੋਹਰਾ ਸੈਂਕੜਾ ਸ਼ਾਇਦ ਹੁਣ ਕੋਈ ਹੈਰਾਨ ਕਰ ਦੇਣ ਵਾਲੀ ਗੱਲ ਨਹੀਂ ਹੈ, ਪਰ ਜਦੋਂ ਇਹ ਪਹਿਲੀ ਵਾਰ ਕਾਰਨਾਮਾ ਹੋਇਆ ਸੀ, ਪੂਰਾ ਕ੍ਰਿਕਟ ਜਗਤ ਹੈਰਾਨ ਰਹਿ ਗਿਆ ਸੀ। ਇਸ ਪ੍ਰਾਪਤੀ ਨੂੰ ਅੱਜ ਵੀ ਕ੍ਰਿਕਟ ਇਤਿਹਾਸ ਦੇ ਵਿੱਚ ਸਭ ਤੋਂ ਯਾਦਗਾਰ ਪਲਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਉਸ ਯਾਦਗਾਰ ਪਾਰੀ ਦਾ ਜਸ਼ਨ ਮਨਾਉਣ ਦੇ ਲਈ ਯੁਵਰਾਜ ਸਿੰਘ ਨੇ ਕੁਝ ਖਿਡਾਰੀਆਂ ਦੇ ਨਾਲ ਮਿਲ ਕੇ ਸਚਿਨ ਤੇਂਦੁਲਕਰ ਨੂੰ ਸਰਪ੍ਰਾਈਜ਼ ਦਿੱਤਾ। ਦਰਅਸਲ ਇਨੀ ਦਿਨੀ ਇੰਟਰਨੈਸ਼ਨਲ ਮਾਸਟਰ ਲੀਗ ਦੇ ਵਿੱਚ ਖੇਲ ਰਹੇ ਨੇ ਸਚਿਨ ਤੇਂਦੁਲਕਰ। ਉਹਨਾਂ ਦੀ ਟੀਮ ਨੇ ਉਹਨਾਂ ਨੂੰ ਹਾਲ ਹੀ ਦੇ ਵਿੱਚ ਸ਼ਾਨਦਾਰ ਤਰੀਕੇ ਦੇ ਨਾਲ ਸਰਪ੍ਰਾਈਜ਼ ਕੀਤਾ। ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਗਈ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਦੋਂ ਉਹ ਪੈਡ ਪਾ ਕੇ ਇੰਡੀਆ ਮਾਸਟਰਸ ਦੇ ਡਰੈਸਿੰਗ ਰੂਮਸ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਉੱਥੇ ਮੌਜੂਦ ਸਾਰੇ ਖਿਡਾਰੀਆਂ ਨੇ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਦੀ ਸ਼ਾਨਦਾਰ ਪਾਰੀ ਦੀ ਯਾਦ ਦੇ ਵਿੱਚ ਕੇਕ ਵੀ ਕਟਾਇਆ ਗਿਆ।